ਇਸ ਵਕਤ ਦੀ ਸਭ ਤੋਂ ਵੱਡੀ ਖਬਰ ਇਹ ਆ ਕਿ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਆਉਣ ਵਾਲੀ 10 ਨਵੰਬਰ ਨੂੰ ਯੂਨੀਵਰਸਿਟੀ ਦੇ ਚਾਰੋਂ ਗੇਟ ਬੰਦ ਕਰਕੇ ਜਿਹੜਾ ਉਹ ਰੋਸ ਪ੍ਰਦਰਸ਼ਨ ਆ ਜਿਹੜਾ ਉਹ ਕੀਤਾ ਜਾਊਗਾ। ਤੇ ਵਿਦਿਆਰਥੀਆਂ ਨੇ ਇਹ ਦੱਸ ਦਿੱਤਾ ਕਿ ਵਿਦਿਆਰਥੀ ਹੋਣ ਦਾ ਮਤਲਬ ਇਹ ਨਹੀਂ ਕਿ ਕੋਰਸ ਵਿੱਚ ਨਿਰਧਾਰਤ ਸਿਲੇਬਸ ਪੜ੍ਹ ਕੇ ਪੇਪਰਾਂ ਤੱਕ ਸੀਮਤ ਰਹੇ, ਸਗੋਂ ਵਿਦਿਆਰਥੀ ਹੋਣ ਦਾ ਮਤਲਬ ਸਮਾਜ ਵਿੱਚ ਹੋ ਰਹੇ ਹਰੇਕ ਗਲਤ ਖਿਲਾਫ ਆਵਾਜ਼ ਬੁਲੰਦ ਕਰਨਾ ਹੈ। ਇਸੇ ਕਰਕੇ ਪੰਜਾਬ ਦੀ ਧਰਤੀ ਨਾਲ ਜੁੜੇ ਹੋਏ ਵਿਦਿਆਰਥੀਆਂ ਨੇ ਪਿਛਲੇ ਦਿਨੀਂ ਇਹ ਸਾਬਤ ਕਰ ਦਿੱਤਾ ਕਿ ਨਾਬਰਤਾ ਉਹਨਾਂ ਦੇ ਖੂਨ ਵਿੱਚ ਅਜੇ ਖਤਮ ਨਹੀਂ ਹੋਈ, ਜਿਸ ਕਰਕੇ ਇਹਨਾਂ ਵਿਦਿਆਰਥੀਆਂ ਨੇ ਸੰਘਰਸ਼ ਦਾ ਝੰਡਾ ਬੁਲੰਦ ਕੀਤਾ ਅਤੇ ਕੇਂਦਰ ਸਰਕਾਰ ਨੂੰ ਇਸ ਸੰਘਰਸ਼ ਦੇ ਝੰਡੇ ਅੱਗੇ ਜਿਹੜਾ ਉਹ ਝੁਕਣਾ ਪਿਆ। ਪਿਛਲੇ ਦਿਨੀਂ ਪੰਜਾਬ ਦੇ ਵਿਦਿਆਰਥੀਆਂ ਨੇ ਦੋ ਮਾਮਲਿਆਂ ਤੇ ਕੇਂਦਰ ਸਰਕਾਰ ਨੂੰ ਝੁਕਾਇਆ ਹੈ। ਪਹਿਲਾ ਮਾਮਲਾ ਤਾਂ ਇਹ ਹੈ ਕਿ ਪੰਜਾਬ ਯੂਨੀਵਰਸਿਟੀ ਵਿੱਚ ਦਾਖਲਾ ਲੈਣ ਲਈ ਇੱਕ ਐਫੀਡੇਵਿਟ ਭਰਵਾਇਆ ਜਾ ਰਿਹਾ ਸੀ, ਜਿਸ ਦੀ ਰਿਪੋਰਟ ਅਸੀਂ ਪਹਿਲਾਂ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ, ਜਿਸ ਵਿੱਚ ਪੰਜਾਬ ਸਟੂਡੈਂਟਸ ਯੂਨੀਅਨ ਦੇ ਆਗੂ ਨੌਨਿਹਾਲ ਸਿੰਘ ਨੇ ਇਹ ਜਾਣਕਾਰੀ ਸਾਂਝੀ ਕੀਤੀ ਕਿ ਇਹ ਐਫੀਡੇਵਿਟ ਰਾਹੀਂ ਵਿਦਿਆਰਥੀਆਂ ਦੇ ਜਮਹੂਰੀ ਹੱਕਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਰਾਹੀਂ ਵਿਦਿਆਰਥੀਆਂ ਨੂੰ ਕੈਂਪਸ ਅੰਦਰ ਆਪਣੇ ਹੱਕਾਂ ਲਈ ਸੰਘਰਸ਼ ਕਰਨ ਤੋਂ ਰੋਕਿਆ ਜਾ ਰਿਹਾ ਹੈ, ਜਿਸ ਕਰਕੇ ਵਿਦਿਆਰਥੀਆਂ ਨੇ ਇਸ ਵਿਰੁੱਧ ਸੰਘਰਸ਼ ਕੀਤਾ। ਤਾਂ ਫਿਲਹਾਲ ਜੋ ਪਹਿਲਾ ਐਫੀਡੇਵਿਟ ਭਰਵਾਇਆ ਜਾ ਰਿਹਾ ਸੀ, ਉਹ ਇੱਕ ਵਾਰ ਯੂਨੀਵਰਸਿਟੀ ਵੱਲੋਂ ਵਾਪਸ ਲੈ ਲਿਆ ਗਿਆ ਹੈ। ਦੂਸਰਾ ਮਾਮਲਾ ਯੂਨੀਵਰਸਿਟੀ ਵਿੱਚੋਂ ਸੈਨੇਟ ਅਤੇ ਸਿੰਡੀਕੇਟ ਖਤਮ ਕਰਨ ਦਾ ਮਾਮਲਾ ਸੀ, ਪਰ ਇਸ ਮਾਮਲੇ ਤੇ ਵੀ ਵਿਦਿਆਰਥੀਆਂ ਨੇ ਸੰਘਰਸ਼ ਕੀਤਾ ਤਾਂ ਸਰਕਾਰ ਨੂੰ ਅੰਸ਼ਕ ਤੌਰ ਤੇ ਪਿੱਛੇ ਹਟਣਾ ਪਿਆ। ਪਰ ਫਿਲਹਾਲ ਆ ਜਿਹੜਾ ਉਹ ਵਿਦਿਆਰਥੀਆਂ ਨੇ ਇੱਕ ਵਾਰੀ ਇਹ ਐਲਾਨ ਕੀਤਾ ਹੋਇਆ ਕਿ ਆਉਣ ਵਾਲੀ 10 ਨਵੰਬਰ ਨੂੰ ਆ ਜਿਹੜਾ ਇਹਨਾਂ ਵਿਦਿਆਰਥੀਆਂ ਵੱਲੋਂ ਯੂਨੀਵਰਸਿਟੀ ਦੇ ਚਾਰੋਂ ਦੇ ਚਾਰੋਂ ਗੇਟ ਬੰਦ ਕਰਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾਊਗਾ। ਇਸ ਦੇ ਇੱਥੇ ਆ ਜਿਹੜਾ ਅਸੀਂ ਅੰਸ਼ਕ ਤੌਰ ਦੇ ਉੱਤੇ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਭਾਵੇਂ ਸਿੰਡੀਕੇਟ ਖਤਮ ਕਰਨ ਵਾਲਾ ਨੋਟਿਸ ਵਾਪਸ ਲੈ ਲਿਆ ਗਿਆ ਹੈ, ਪਰ ਅਜੇ ਤੱਕ ਪੂਰਨ ਰੂਪ ਵਿੱਚ ਇਸ ਫੈਸਲੇ ਤੋਂ ਸਰਕਾਰ ਪਿੱਛੇ ਨਹੀਂ ਹਟੀ। ਇਸ ਸੰਬੰਧੀ ਸੀਨੀਅਰ ਪੱਤਰਕਾਰ ਮਿੰਟੂ ਗੁਰੂਸਰੀਏ ਨੇ ਲਿਖਿਆ ਕਿ ਕੱਲ੍ਹ ਕੇਂਦਰ ਸਰਕਾਰ ਨੇ ਜਿਸ ਤਰ੍ਹਾਂ ਦੋ ਨੋਟੀਫਿਕੇਸ਼ਨ ਜਾਰੀ ਕਰਕੇ ਭੰਬਲਭੂਸਾ ਖੜ੍ਹਾ ਕਰ ਦਿੱਤਾ ਹੈ, ਇਹ ਆਮ ਤੌਰ ਤੇ ਸੰਘਰਸ਼ਾਂ ਨਾਲ ਛਲਾਵਾ ਹੁੰਦਾ ਰਹਿੰਦਾ ਹੈ, ਪਰ ਮਸਲਾ ਭਾਜਪਾ ਦੀ ਪ੍ਰਦੇਸ਼ ਇਕਾਈ ਲਈ ਇਸ ਤੋਂ ਵੀ ਕਸੂਤਾ ਹੋ ਜਾਣਾ ਹੈ। ਤਰਨਤਾਰਨ ਚੋਣ ਦੇ ਦੌਰਾਨ ਆਏ ਇਸ ਫੈਸਲੇ ਤੇ ਫਿਰ ਤਾਰਪੀਡੋ ਕਰਨ ਵਾਲੇ ਪੈਂਤੜੇ ਨੇ ਫਿਰ ਪੰਜਾਬ ਦੀ ਭਾਜਪਾ ਨੂੰ ਉੱਥੇ ਹੀ ਲਿਆ ਸੁੱਟਿਆ ਹੈ, ਜਿੱਥੇ ਪਹਿਲਾਂ ਇਸ ਨੂੰ ਕਿਸਾਨ ਵਿਰੋਧੀ ਹੋਣ ਦਾ ਟੈਗ ਮਿਲਿਆ ਅਤੇ ਪਿੰਡਾਂ ਵਿੱਚ ਨਹੀਂ ਸੀ ਵੜਨ ਦਿੱਤਾ ਜਾ ਰਿਹਾ। ਹੁਣ ਇਹ ਇਸ ਤੋਂ ਵੀ ਅਗਲਾ ਹੋ ਗਿਆ, ਪੰਜਾਬ ਵਿਰੋਧੀ। ਇਸ ਲਈ ਜੇਕਰ ਪੰਜਾਬ ਦੇ ਭਾਜਪਾ ਲੀਡਰਾਂ ਨੇ ਜੇਕਰ ਪੰਜਾਬ ਦੇ ਨਾਲ ਖੜਨਾ ਹੈ ਤਾਂ ਇਹੀ ਵੇਲਾ ਹੈ, ਮੁੜ ਕੇ ਕੁਵੇਲੇ ਦੀਆਂ ਟੱਕਰਾਂ ਹੋ ਜਾਣਗੀਆਂ, ਕਿਉਂਕਿ ਹੁਣ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਇੱਕ ਸੁਰਤਾ ਨਾਲ ਯੂਨੀਵਰਸਿਟੀ ਲਈ ਘੋਲ ਵਿੱਚ ਸਾਥੀ ਹਨ। ਇਸ ਤੋਂ ਬਿਨਾਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਕਿਹਾ ਗਿਆ ਕਿ ਇਹ ਜੋ ਨੋਟਿਸ ਜਾਰੀ ਹੋਇਆ ਹੈ, ਜਿਸ ਨੂੰ ਜਿੱਤ ਕਿਹਾ ਜਾ ਰਿਹਾ ਹੈ, ਉਹ ਇੱਕ ਛਲਾਵਾ ਹੈ। ਪੰਜਾਬ ਸਟੂਡੈਂਟਸ ਯੂਨੀਅਨ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਪੋਸਟ ਸਾਂਝੀ ਕੀਤੀ ਹੈ, ਜਿਸ ਵਿੱਚ ਕਿਹਾ ਹੈ ਕਿ ਕੇਂਦਰ ਸਰਕਾਰ ਨੇ ਤਕਨੀਕੀ ਕੁੰਡੀਆਂ ਰਾਹੀਂ ਸੈਨੇਟ ਵਾਲਾ ਨੋਟੀਫਿਕੇਸ਼ਨ ਬਹਾਲ ਰੱਖਿਆ ਹੈ। ਇਸ ਕਰਕੇ ਇਸ ਗੁੰਮਰਾਹਕੁੰਨ ਪ੍ਰਚਾਰ ਤੋਂ ਬਚਣ ਦੀ ਜ਼ਰੂਰਤ ਹੈ। ਪੰਜਾਬ ਯੂਨੀਵਰਸਿਟੀ ਵਿੱਚ ਸੈਨੇਟ ਭੰਗ ਕਰਨ ਦਾ ਨੋਟਿਸ ਰੱਦ ਨਹੀਂ ਹੋਇਆ।
ਇੱਕ ਨੋਟਿਸ ਨਾਲ ਗੁੰਮਰਾਹ ਕੀਤਾ ਜਾ ਰਿਹਾ ਹੈ। ਦੋ ਨੋਟੀਫਿਕੇਸ਼ਨ ਕੱਢੇ ਹਨ, ਨੋਟਿਸ ਨੰਬਰ 4867 ਰੱਦ ਕਰ ਦਿੱਤਾ ਹੈ ਅਤੇ 4868 ਫਿਰ ਉਸ ਨੂੰ ਲਾਗੂ ਕਰ ਰਿਹਾ ਹੈ। ਸੋ ਇਸ ਤਰੀਕੇ ਚੱਲ ਰਹੇ ਸੰਘਰਸ਼ ਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਭਾਵੇਂ ਅਜੇ ਵੀ 10 ਸਤੰਬਰ ਨੂੰ ਚੰਡੀਗੜ੍ਹ ਪ੍ਰਦਰਸ਼ਨ ਕਰਨ ਦਾ ਐਲਾਨ ਹੈ, ਪਰ ਇਹ ਸੰਘਰਸ਼ ਕਿਸ ਪਾਸੇ ਵੱਲ ਜਾਂਦਾ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਹੁਣ ਤੁਹਾਡੇ ਮਨ ਵਿੱਚ ਇਹ ਸਵਾਲ ਹੋਵੇਗਾ ਕਿ ਸੈਨੇਟ ਤੇ ਸਿੰਡੀਕੇਟ ਕੀ ਹੁੰਦਾ ਹੈ, ਕਿਉਂ ਵਿਦਿਆਰਥੀ ਤੇ ਪੰਜਾਬ ਦੀਆਂ ਰਾਜਨੀਤਿਕ ਧਿਰਾਂ ਇਸ ਨੂੰ ਲੈ ਕੇ ਰੌਲਾ ਪਾ ਰਹੀਆਂ ਹਨ। ਤੁਹਾਨੂੰ ਦੱਸ ਦਈਏ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਇੱਕੋ ਅਜਿਹੀ ਯੂਨੀਵਰਸਿਟੀ ਹੈ ਜੋ 1904 ਦੇ ਯੂਨੀਵਰਸਿਟੀ ਐਕਟ ਦੇ ਅਨੁਸਾਰ ਆਪਣਾ ਕੰਮ ਕਰਦੀ ਹੈ। ਇਹੀ ਐਕਟ ਇਹ ਤੈਅ ਕਰਦਾ ਹੈ ਕਿ ਯੂਨੀਵਰਸਿਟੀ ਦੇ ਸਾਰੇ ਫੈਸਲੇ ਸਿੰਡੀਕੇਟ ਅਤੇ ਸੈਨੇਟ ਵੱਲੋਂ ਲਏ ਜਾਣੇ ਹਨ। ਸੈਨੇਟ ਯੂਨੀਵਰਸਿਟੀ ਦੀ ਸਭ ਤੋਂ ਵੱਡੀ ਫੈਸਲਾਕੁਨ ਸੰਸਥਾ ਹੈ, ਜਿਸ ਦੇ ਅਧੀਨ 92 ਮੈਂਬਰ ਆਉਂਦੇ ਹਨ ਅਤੇ ਇਹਨਾਂ ਵਿੱਚੋਂ 49 ਚੋਣ ਲੜ ਕੇ ਆਉਂਦੇ ਹਨ ਅਤੇ 36 ਨੂੰ ਨਾਮਜ਼ਦ ਕੀਤਾ ਜਾਂਦਾ ਹੈ। ਸੈਨੇਟ ਦੀ ਚੋਣ 4 ਸਾਲ ਲਈ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਜੇਕਰ ਸਿੰਡੀਕੇਟ ਦੀ ਗੱਲ ਕਰੀਏ ਤਾਂ ਸਿੰਡੀਕੇਟ ਦੇ ਵਿੱਚ 18 ਮੈਂਬਰ ਹੁੰਦੇ ਹਨ, ਜਿਨ੍ਹਾਂ ਵਿੱਚੋਂ 15 ਜਿਹੜੀ ਉਹ ਚੁਣ ਕੇ ਆਉਂਦੇ ਹਨ ਅਤੇ ਵਾਈਸ ਚਾਂਸਲਰ ਸਮੇਤ 3 ਐਕਸ ਆਫੀਸ਼ੀਓ ਅਫਸਰ ਹੁੰਦੇ ਹਨ। ਯੂਨੀਵਰਸਿਟੀ ਦੇ ਖਰਚੇ, ਇੱਥੋਂ ਦੀ ਭਰਤੀ, ਵਿਦਿਆਰਥੀਆਂ ਦੀ ਫੀਸ ਦਾ ਵਾਧਾ ਘਾਟਾ ਜਾਂ ਹੋਰ ਯੂਨੀਵਰਸਿਟੀ ਦਾ ਜੋ ਵੀ ਕੋਈ ਮਾਮਲਾ ਹੁੰਦਾ ਹੈਗਾ, ਉਹ ਸਭ ਤੋਂ ਪਹਿਲਾਂ ਸਿੰਡੀਕੇਟ ਦੇ ਵਿੱਚ ਰੱਖਿਆ ਜਾਂਦਾ ਹੈ। ਇਸ ਤੋਂ ਬਾਅਦ ਜੇਕਰ ਸਿੰਡੀਕੇਟ ਕਿਸੇ ਮਾਮਲੇ ਨੂੰ ਪਾਸ ਵੀ ਕਰ ਦਿੰਦੀ ਹੈ ਤਾਂ ਇਹ ਮਾਮਲਾ ਇਸ ਤੋਂ ਬਾਅਦ ਸਿੰਡੀਕੇਟ ਦਾ ਜਿਹੜਾ ਮਾਮਲਾ ਹੈਗਾ, ਜੇਕਰ ਸਿੰਡੀਕੇਟ ਕਿਸੇ ਮਾਮਲੇ ਨੂੰ ਪਾਸ ਕਰਦੀ ਹੈ ਤਾਂ ਉਹ ਮਾਮਲਾ ਜਿਹੜਾ ਇਸ ਤੋਂ ਬਾਅਦ ਸੈਨੇਟ ਦੇ ਕੋਲੇ ਜਿਹੜਾ ਚਲਾ ਜਾਂਦਾ ਹੈਗਾ, ਮਤਲਬ ਉਹ ਮਾਮਲਾ ਸੈਨੇਟ ਦੇ ਸਾਹਮਣੇ ਜਿਹੜਾ ਰੱਖਿਆ ਜਾਂਦਾ। ਜੇਕਰ ਸੈਨੇਟ ਕਿਸੇ ਮਾਮਲੇ ਨੂੰ ਸਹਿਮਤੀ ਦੇਵੇਗਾ ਤਾਂ ਹੀ ਉਹ ਮਾਮਲਾ ਯੂਨੀਵਰਸਿਟੀ ਜਾਂ ਯੂਨੀਵਰਸਿਟੀ ਅਧੀਨ ਪੈਂਦੇ ਕਾਲਜਾਂ ਤੇ ਲਾਗੂ ਹੋਵੇਗਾ। ਮਤਲਬ ਇਕੱਲਾ ਸਿੰਡੀਕੇਟ ਜਾਂ ਵਾਈਸ ਚਾਂਸਲਰ ਇਕੱਲਾ ਕੋਈ ਵੀ ਫੈਸਲਾ ਨਹੀਂ ਲੈ ਸਕਦਾ। ਸੈਨੇਟ ਸੰਬੰਧੀ ਪੰਜਾਬ ਯੂਨੀਵਰਸਿਟੀ ਟੀਚਰਜ਼ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਪ੍ਰੋਫੈਸਰ ਰਜੇਸ਼ ਗਿੱਲ ਨੇ ਕਿਹਾ ਹੈ ਕਿ ਅਜਿਹੇ ਬਹੁਤ ਸਾਰੇ ਮਸਲੇ ਹਨ ਜੋ ਸੈਨੇਟ ਦੀ ਵਜ੍ਹਾ ਨਾਲ ਹੱਲ ਹੋਏ ਹਨ। ਸੈਨੇਟ ਸਾਡੀ ਪਾਰਲੀਮਾਨੀ ਦੀ ਹੀ ਝਲਕ ਹੈ। ਜੇ ਦੇਸ਼ ਦੀ ਪਾਰਲੀਮੈਂਟ ਸਹੀ ਹੈ ਤਾਂ ਸੈਨੇਟ ਕਿਉਂ ਨਹੀਂ? ਗਿੱਲ ਨੇ ਕਿਹਾ ਕਿ ਨੋਟੀਫਿਕੇਸ਼ਨ ਮੁਤਾਬਕ ਸਿੰਡੀਕੇਟ ਦੇ ਮੈਂਬਰ ਵੀਸੀ ਦੁਆਰਾ ਨਾਮਜ਼ਦ ਕੀਤੇ ਜਾਣਗੇ। ਤੁਸੀਂ ਆਪ ਹੀ ਹਿਸਾਬ ਲਾ ਲਓ, ਜੇਕਰ ਸੈਨੇਟ ਦੇ ਮੈਂਬਰ ਆ ਜਿਹੜੇ ਵੀਸੀ ਦੁਆਰਾ ਨਾਮਜ਼ਦ ਕੀਤੇ ਜਾਣਗੇ ਤਾਂ ਕੋਈ ਵੀ ਫੈਸਲਾ ਜਿਹੜਾ ਉਹ ਵੀਸੀ ਦੇ ਅਨੁਸਾਰ ਹੀ ਲਿਆ ਜਾਊਗਾ, ਦੂਸਰੇ ਮੈਂਬਰਾਂ ਦੀ ਜਿਹੜੀ ਉਸ ਦੇ ਵਿੱਚ ਕੋਈ ਸ਼ਮੂਲੀਅਤ ਨਹੀਂ ਹੋਊਗੀ। ਜੇਕਰ ਇਹ ਨਾਮਜ਼ਦ ਕੀਤੇ ਜਾਣਗੇ ਤਾਂ ਵਾਈਸ ਚਾਂਸਲਰ ਅੱਗੇ ਸਾਰੇ ਦੇ ਸਾਰੇ ਮੈਂਬਰ ਆ ਜਿਹੜੇ ਉਹ ਬੋਲ ਨਹੀਂ ਸਕਣਗੇ। ਤੁਹਾਡੇ ਲਈ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਸਿੰਡੀਕੇਟ ਯੂਨੀਵਰਸਿਟੀ ਦੇ ਰੋਜ਼ਾਨਾ ਮਾਮਲੇ ਦੇਖ ਰਹੀ ਹੈ ਅਤੇ ਇਸ ਦੀ ਮੀਟਿੰਗ ਹਰ ਮਹੀਨੇ ਹੁੰਦੀ ਹੈ, ਪਰ ਸਿੰਡੀਕੇਟ ਦੀ ਚੋਣ 2024 ਤੋਂ ਹੋਈ ਨਹੀਂ। ਜੇਕਰ ਦੇਖੀਏ ਤਾਂ ਇਹ ਮਾਮਲਾ ਇਕੱਲੀ ਯੂਨੀਵਰਸਿਟੀ ਨਾਲ ਨਹੀਂ ਜੁੜਿਆ ਹੋਇਆ, ਸਗੋਂ ਯੂਨੀਵਰਸਿਟੀ ਤੇ ਪੰਜਾਬ ਦਾ ਸੈਨੇਟ ਜਾਂ ਸਿੰਡੀਕੇਟ ਰਾਹੀਂ ਜਿੰਨਾ ਕੁ ਅਧਿਕਾਰ ਸੀ ਉਸ ਨਾਲ ਵੀ ਜੁੜਿਆ ਹੋਇਆ ਹੈ। ਕੇਂਦਰ ਦੀ ਮੋਦੀ ਹਕੂਮਤ ਲਗਾਤਾਰ ਸਿੱਖਿਆ ਦੇ ਕੇਂਦਰੀਕਰਨ ਦੀ ਨੀਤੀ ਤਹਿਤ ਸਾਰਾ ਕੁਝ ਇੱਕ ਕਰਨ ਵੱਲ ਤੁਰੀ ਹੋਈ ਹੈ।
ਇੱਕੋ ਤਰ੍ਹਾਂ ਦੀ ਭਾਸ਼ਾ, ਇੱਕੋ ਤਰ੍ਹਾਂ ਦਾ ਧਰਮ, ਇੱਕ ਹੀ ਲੀਡਰ, ਇੱਕ ਹੀ ਸਰਕਾਰ, ਇੱਕ ਹੀ ਚੋਣ ਰਾਹੀਂ ਸਭ ਕਾਸੇ ਦਾ ਕੇਂਦਰੀਕਰਨ ਜਿਹੜਾ ਉਹ ਕੀਤਾ ਜਾ ਰਿਹਾ ਹੈ। ਇੰਨਾ ਹੀ ਨਹੀਂ, ਯੂਨੀਫਾਈਡ ਸਿਵਲ ਕੋਡ ਰਾਹੀਂ ਇੱਕ ਹੀ ਤਰ੍ਹਾਂ ਦਾ ਸੱਭਿਆਚਾਰ ਕਰਨ ਦੀ ਕੋਸ਼ਿਸ਼ ਵੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਸਾਡੇ ਸੰਵਿਧਾਨ ਦੇ ਸੰਘਾਤਮਕ ਢਾਂਚੇ ਨੂੰ ਖਤਮ ਕੀਤਾ ਜਾ ਰਿਹਾ ਹੈ। ਪੰਜਾਬ ਵਿੱਚ BSF ਦਾ ਘੇਰਾ ਜਿਹੜਾ ਉਹ ਲਗਾਤਾਰ ਵਧਾਇਆ ਜਾ ਰਿਹਾ ਹੈ। ਕੇਂਦਰ ਨੇ ਪੰਜਾਬ ਦੇ ਡੈਮਾਂ ਤੇ ਕੰਟਰੋਲ ਕੀਤਾ ਹੋਇਆ ਹੈ। ਪੰਜਾਬ ਵਿੱਚ ਨਵੀਂ ਸਿੱਖਿਆ ਨੀਤੀ 2020 ਲਾਗੂ ਕੀਤੀ ਜਾ ਰਹੀ ਹੈ, ਜਦਕਿ ਮਾਹਰਾਂ ਮੁਤਾਬਕ ਪੰਜਾਬ ਨੂੰ ਆਪਣੀ ਸਿੱਖਿਆ ਨੀਤੀ ਆਪ ਬਣਾਉਣੀ ਚਾਹੀਦੀ ਹੈ, ਪਰ ਅਜਿਹਾ ਨਹੀਂ ਹੋ ਰਿਹਾ। ਇਸੇ ਤਰੀਕੇ ਪੰਜਾਬ ਯੂਨੀਵਰਸਿਟੀ ਵਿੱਚੋਂ ਪੰਜਾਬ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਹੋ ਰਹੀ ਹੈ। ਹੁਣ ਸੱਤਾਧਾਰੀ ਜਾਂ ਰਾਜਨੀਤਿਕ ਪਾਰਟੀਆਂ ਜਾਂ ਲੋਕ ਇਸ ਤੇ ਕੀ ਰੁਖ ਅਪਣਾਉਂਦੇ ਹਨ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋ ਅੱਜ ਦੀ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਸਿੰਡੀਕੇਟ ਜਾਂ ਸੈਨੇਟ ਬਾਰੇ ਤੁਹਾਨੂੰ ਜਾਣਕਾਰੀ ਚੰਗੀ ਲੱਗੀ, ਕਿੱਦਾਂ ਦੀ ਲੱਗੀ ਆ, ਇਸ ਬਾਰੇ ਜਿਹੜੀ ਆਪਣੀ ਰਾਏ ਆ ਜਿਹੜੀ ਤੁਸੀਂ ਲਾਜ਼ਮੀ ਦੇਣੀ। ਜੇਕਰ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਆ, ਸ਼ੇਅਰ ਆ ਜਿਹੜੇ ਉਹ ਲਾਜ਼ਮੀ ਕਰਨਾ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।